ਅਸੀਂ ਸਾਰੀ ਦੁਨੀਆ ਨੂੰ ਠੰਡੇ ਨਹੀਂ ਕਰ ਸਕਦੇ, ਆਪਣੇ ਆਪ ਨੂੰ ਕਰ ਸਕਦੇ ਹਾਂ। ਜੇ ਤੈਨੂੰ ਕੰਡੇ ਚੁੱਭਦੇ ਆ, ਤੂੰ ਕਹੇ ਮੈਂ ਸਾਰੀ ਦੁਨੀਆ ਦੇ ਕੰਡੇ ਚੁਗਣ ਜਾਣਾ, ਤੇਰੇ ਨਾਲੋਂ ਪਾਗਲ ਕੌਣ ਹੋਏਗਾ? ਤੂੰ ਜੁੱਤੀ ਪਾ ਲੈ, ਸਾਰੀ ਦੁਨੀਆ ਦੇ ਕੰਡੇ ਨਹੀਂ ਚੁਗੇ ਜਾਣੇ। ਧਰਤੀ ਸਾਰੀ ਤੋਂ ਕੰਡੇ ਕਿੱਥੇ ਚੁਗੇ ਜਾਣਗੇ? ਗਲੀਚੇ ਵਿਛਾ ਦਿਓ ਜੀ, ਮੈਨੂੰ ਕੰਡੇ ਚੁੱਭਦੇ ਆ। ਸਾਰੀ ਧਰਤੀ ਤੇ ਗਲੀਚੇ ਨਹੀਂ ਵਿਛਣੇ, ਤੂੰ ਜੁੱਤੀ ਪਾ। ਸਾਰੇ ਕੰਡੇ ਨਹੀਂ ਚੁਗੇ ਜਾਣੇ, ਤੂੰ ਜੁੱਤੀ ਪਾ ਲੈ। ਇਸੇ ਤਰ੍ਹਾਂ ਆਪਣੇ ਮਨ ਤੇ ਕੰਮ ਕਰੋ, ਤੁਸੀਂ ਸਾਰਿਆਂ ਨੂੰ ਨਹੀਂ ਬਦਲ ਸਕਦੇ। ਮੇਰੀ ਘਰ ਵਾਲੀ ਐ ਆ, ਮੇਰੇ ਬੱਚੇ ਐ ਆ, ਮੇਰਾ ਫਲਾਣਾ ਐ ਆ, ਮੇਰਾ ਫਲਾਣਾ ਮੇਰੇ ਐ, ਉਹਨੂੰ ਨਹੀਂ ਬਦਲ ਸਕਦਾ, ਤੂੰ ਆਪਣੇ ਆਪ ਨੂੰ ਬਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਸ ਵੀਡੀਓ ਕਲਿੱਪ ਵਿੱਚ ਬਹੁਤ ਹੀ ਮੋਟੀਵੇਸ਼ਨਲ ਸਪੀਚ ਸੁਣੀ ਹੈ ਭਾਈ ਸਾਹਿਬ ਦੀ। ਭਾਈ ਸਾਹਿਬ ਬਹੁਤ ਵਧੀਆ ਸੇਧ ਦਿੰਦੇ ਹਨ। ਭਾਈ ਸਾਹਿਬ ਦੇ ਅਨੁਸਾਰ ਸਾਨੂੰ ਆਪਣੀ ਜ਼ਿੰਦਗੀ ਦੇ ਹਰ ਫੈਸਲੇ ਦਾ ਹੱਲ ਆਪ ਹੀ ਕਰਨਾ ਪੈਣਾ ਹੈ। ਜਿੰਨੇ ਕੰਡੇ ਅਸੀਂ ਖਿਲਾਰਦੇ ਹਾਂ, ਉਹ ਸਾਨੂੰ ਆਪ ਨੂੰ ਹੀ ਚੁਗਣੇ ਪੈਂਦੇ ਹਨ। ਭਾਈ ਸਾਹਿਬ ਦੇ ਅਨੁਸਾਰ ਆਪਾਂ ਸਾਰੀ ਦੁਨੀਆ ਨੂੰ ਨਹੀਂ ਬਦਲ ਸਕਦੇ। ਬਸ ਲੋੜ ਹੈ ਸਾਨੂੰ ਆਪਣੇ ਮਨ ਦੀ ਤੇ ਸਾਨੂੰ ਆਪਣਾ ਮਨ ਬਦਲਣਾ ਚਾਹੀਦਾ ਹੈ ਤੇ ਆਪਣੇ ਮਨ ਤੇ ਕੰਮ ਕਰਨਾ ਚਾਹੀਦਾ ਹੈ ਤੇ ਲੋਕਾਂ ਨੂੰ ਬਦਲਣ ਵਿੱਚ ਆਪਣੀ ਜ਼ਿੰਦਗੀ ਖਰਾਬ ਨਹੀਂ ਕਰਨੀ ਚਾਹੀਦੀ, ਆਪਣਾ ਟਾਈਮ ਖਰਾਬ ਨਹੀਂ ਕਰਨਾ ਚਾਹੀਦਾ। ਆਪਣੇ ਮਨ ਤੇ ਕੰਮ ਕਰਕੇ ਆਪਣਾ ਜੀਵਨ ਸਫਲ ਬਣਾਉਣ ਬਾਰੇ ਸੋਚਣਾ ਚਾਹੀਦਾ ਹੈ ਤੇ ਇਹ ਸਭ ਗੁਰਬਾਣੀ ਦੀ ਸਿੱਖਿਆ ਤੋਂ ਸਾਨੂੰ ਮਿਲ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।